ਦੇਸ਼ ਵਿਦੇਸ਼ ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਅਲੀਪੁਰ ਦਾਸ ਦੇ ਪਿੰਡ, ਇੱਥੇ ਇੱਕ ਸਿਹਤ ਸੇਵਾਵਾਂ ਨੂੰ ਲੈ ਕੇ ਵੈਲਨੈਸ ਸੈਂਟਰ ਖੋਲ੍ਹਿਆ ਗਿਆ, ਸਾਈ ਸਵਸਥਾ ਵੈਲਫੇਅਰ ਵੈਲਨੈਸ ਸੈਂਟਰ, ਜਿਹੜੇ ਬੰਗਲੌਰ ਦੀ ਸੰਸਥਾ, ਉਹਨਾਂ ਵੱਲੋਂ ਅੱਜ ਸਾਡੇ ਪਿੰਡ ਦੇ ਵਿੱਚ, ਸਾਡੇ ਪਿੰਡ ਨੂੰ ਮਾਣ ਬਖਸ਼ਿਆ ਗਿਆ ਕਿ ਸਾਡੇ ਪਿੰਡ ਦੇ ਵਿੱਚ ਇਹ ਸੈਂਟਰ ਖੁੱਲ੍ਹਿਆ। ਸਮੁੱਚੀ ਪੰਚਾਇਤ ਔਰ ਨਗਰ ਨਿਵਾਸੀ, ਸਾਡੇ ਸਰਪੰਚ ਸਾਹਿਬ ਤੇ ਸਾਡੀਆਂ ਮਾਤਾਵਾਂ ਭੈਣਾਂ ਸਾਰੇ ਹਾਜ਼ਰ ਨੇ। ਪੂਰਾ ਸਟਾਫ ਇੱਥੇ ਹਾਜ਼ਰ ਹੈ ਜਿਨ੍ਹਾਂ ਨੇ ਸਾਨੂੰ ਸੇਵਾਵਾਂ ਉਪਲਬਧ ਕਰਾਉਣੀਆਂ ਨੇ ਤੇ ਬੰਗਲੌਰ ਤੋਂ ਟੀਮ ਵੀ ਸਾਡੇ ਇੱਥੇ ਸਾਡੇ ਦਰਮਿਆਨ ਪਹੁੰਚੀ ਹੋਈ ਹੈ ਤੇ ਅਰਦਾਸ ਬੇਨਤੀ ਹੋਣ ਲੱਗੀ ਹੈ। ਸੋ ਸਾਰੇ ਜੁੜੇ ਰਹੋ ਜੀ।
ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਸ੍ਰੀ
ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਨੂੰ ਹਾਜ਼ਰ ਨਾਜ਼ਰ ਅਰਦਾਸ ਬੇਨਤੀ, ਜੋ ਜਿਹੜੀ ਪ੍ਰਾਰਥਨਾ ਹੈ ਗੁਰੂ ਗਰੀਬ ਨਵਾਜ ਜੀ, ਉਹ ਕਿਰਪਾ ਕਰਨੀ। ਆਪ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ। ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕ ਅਨੁਸਾਰ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ, ਤਾਂ ਕਾਰਜ ਆਵੈ ਰਾਸ ਦੇ ਮਹਾਂਵਾਕ ਅਨੁਸਾਰ। ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ, ਪਿੰਡ ਅਲੀਪੁਰ ਦੀ ਸੰਗਤ ਵੱਲੋਂ ਰਲ ਮਿਲ ਕੇ, ਨਗਰ ਪੰਚਾਇਤ ਵੱਲੋਂ ਉਦਮ ਕਰਕੇ, ਬੰਗਲੌਰ ਦੀ ਸੰਸਥਾ ਉਹਨਾਂ ਵੱਲੋਂ ਇਸ ਨਗਰ ਦੇ ਵਿੱਚ ਮੈਡੀਕਲ ਡਿਸਪੈਂਸਰੀ ਖੋਲ੍ਹੀ ਗਈ ਹੈ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਕਿਰਪਾ ਕਰਨੀ, ਸਾਰੀ ਮੈਡੀਕਲ ਟੀਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਨੇ, ਚੜ੍ਹਦੀਆਂ ਕਲਾਂ ਵਿੱਚ ਰੱਖਣਾ। ਸੱਚੇ ਪਾਤਸ਼ਾਹ ਜੀ, ਉਹ ਇਸ ਡਿਸਪੈਂਸਰੀ ਵਿੱਚ ਸਭ ਦਾ ਭਲਾ ਕਰਨਾ। ਜਿਸ ਸ਼ੁਭ ਮਨੋ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਨੇ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ, ਸਭਨਾਂ ਦੀਆਂ ਮਨੋ ਕਾਮਨਾਵਾਂ ਪੂਰਨ ਕਰਨੀਆਂ ਕਿਰਪਾ ਕਰੋ, ਉਦਘਾਟਨ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆਂ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੈ। ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ। ਹੁਣ ਮੈਂ ਬੇਨਤੀ ਕਰੂੰਗਾ ਕਿ ਪੰਚਾਇਤ ਸਾਰੀ ਅੱਗੇ ਆ ਜਾਓ। ਸੋਨੀ ਜੀ ਆ ਜਾਓ ਅੱਗੇ, ਮੈਂਬਰ ਸਾਹਿਬ ਆ ਜਾਓ ਅੱਗੇ, ਆਪਾਂ ਉਦਘਾਟਨ ਕਰਵਾਈਏ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਇਹ ਸੰਸਥਾ ਜਿਹੜੀ ਆ ਬਿਲਕੁਲ ਫ੍ਰੀ ਆਫ ਕਾਸਟ ਜਿਹੜਾ ਹੈ ਉਹ ਟਰੀਟਮੈਂਟ ਕਰੇਗੀ ਔਰ ਪੰਜਾਬ ਦੇ ਵਿੱਚ ਲਗਭਗ 4 ਤੋਂ 5 ਸੈਂਟਰ ਇਹਨਾਂ ਦੇ ਓਪਨ ਹੋ ਚੁੱਕੇ ਆ। ਆਉਣ ਵਾਲੇ ਸਮੇਂ ਦੇ ਵਿੱਚ ਗਿਣਤੀ ਹੋਰ ਵਧੇਗੀ। ਸੋ ਹੁਣ ਆਪਾਂ ਰੀਬਨ ਕੱਟ ਕੇ ਇੱਥੋਂ ਦਾ ਪੰਚਾਇਤ ਦੁਆਰਾ, ਸੰਸਥਾ ਦੇ ਆਗੂਆਂ ਵੱਲੋਂ ਤੇ ਸਰਪੰਚ ਸਾਹਿਬ ਇਹ ਰੀਬਨ ਕੱਟ ਕੇ ਇੱਥੇ ਉਦਘਾਟਨ ਕਰਨਗੇ। ਮੈਮ ਆ ਜਾਓ ਨਾਲ ਜੀ। ਮੈਮ ਆਪ ਵੀ ਆ ਜਾਓ, ਡਾਕਟਰ ਸਾਹਿਬ ਆ ਜਾਓ ਅੱਗੇ, ਆ ਜਾਓ, ਆ ਜਾਓ ਮੈਮ, ਆਗੇ ਆ ਜਾਓ। ਹਾਂ ਮੈਮ ਆਓ। ਹਾਂਜੀ ਹਾਂਜੀ ਹਾਂਜੀ। ਸੋ ਸਾਰਿਆਂ ਨੂੰ ਵਧਾਈ ਹੋਵੇ ਜੀ, ਰੀਬਨ ਕੱਟ ਕੇ ਅੱਜ ਇਸ ਸੈਂਟਰ ਦਾ ਉਦਘਾਟਨ ਕੀਤਾ ਜਾ ਰਿਹਾ ਤਾੜੀਆਂ ਨਾਲ। ਤੇ ਸੰਸਥਾ ਦੇ ਜਿਹੜੇ ਆਏ ਆਗੂ, ਉਹਨਾਂ ਦਾ ਮੂੰਹ ਮਿੱਠਾ ਕਰਵਾ ਦਿਓ ਜੀ। ਹਾਂਜੀ ਹਾਂਜੀ, thank you.
आप लीजिए।
ਔਰ ਸਰਪੰਚ ਸਾਹਿਬ ਦਾ ਵੀ ਸਾਡੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਜਾ, ਨਾਲ ਪੰਚਾਇਤ ਮੈਂਬਰ ਸਾਰੇ ਹਾਜ਼ਰ ਨੇ। ਸੋ ਅੱਜ ਤੋਂ ਇਹ ਸੇਵਾਵਾਂ ਸ਼ੁਰੂ ਨੇ। ਆਜੋ ਜੀ, ਅੰਦਰ ਆ ਜਾਓ ਹੁਣ। ਆਓ, ਡਾਕਟਰ ਸਾਹਿਬ ਨੂੰ ਲੈ ਕੇ ਆਓ ਜੀ। ਡਾਕਟਰ ਸਾਹਿਬ ਕੌਣ ਨੇ? ਡਾਕਟਰ ਸਾਹਿਬ ਬੈਠਣ ਜੀ ਆਪਣੀ ਚੇਅਰ ਤੇ। ਹਾਂ ਡਾਕਟਰ ਸਾਹਿਬ, ਹਾਂਜੀ ਹਾਂਜੀ, ਡਾਕਟਰ ਸਾਹਿਬ, ਡਾਕਟਰ ਸਾਹਿਬ ਆਪਣੀ ਸੀਟ ਤੇ ਬਿਰਾਜਮਾਨ ਹੋ ਰਹੇ ਨੇ। ਆ ਜਾਓ, ਬੈਠੋ ਮੈਮ। ਇਹਨਾਂ ਨੇ ਅੱਜ ਦੀਆਂ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਦੇਣੀਆਂ ਨੇ। ਕਹਿਣ ਦਾ ਭਾਵ ਪੇਸ਼ੈਂਟਾਂ ਦੀ ਚੈੱਕਅਪ ਆ ਜਿਹੜੀ ਉਹ ਅੱਜ ਡਾਕਟਰ ਸਾਹਿਬ ਕਰਨਗੇ। ਤੇ ਤੁਸੀਂ ਦੇਖ ਰਹੇ ਹੋ ਸੈਂਟਰ ਸਾਈ ਸਵਸਥਾ, ਉਹਦੇ ਨਾਲ ਨਾਲ ਤੁਸੀਂ ਆਹ ਸੈਂਟਰ ਦੇ ਵਿੱਚ ਜਿਹੜੀ ਤਿਆਰੀ ਕੀਤੀ ਗਈ ਹੈ ਉਹ ਵੀ ਦੇਖ ਸਕਦੇ ਹੋ। ਇਹ ਮੈਂਬਰ ਸਾਹਿਬ ਵੀ ਸਾਡੇ ਹਾਜ਼ਰ ਨੇ, ਰਿੰਕੂ ਜੀ। ਔਰ ਇਹ ਮੈਡੀਸਨ ਜਿਹੜੀਆਂ ਬਿਲਕੁਲ ਫ੍ਰੀ ਆਫ ਕਾਸਟ, ਇੱਧਰ ਕਾਊਂਟਰ ਲੱਗਿਆ ਹੋਇਆ, ਬਾਹਰ ਸਾਰੀਆਂ ਪਰਚੀਆਂ ਕੱਟੀਆਂ ਜਾਣੀਆਂ ਨੇ। ਇੱਧਰੋਂ ਤੁਸੀਂ ਆਪਣੀ ਸ਼ੁਰੂ ਕਰਵਾ ਦਿਓ, ਚੈੱਕਅਪ ਸ਼ੁਰੂ ਕਰਵਾ ਦਿਓ। ਪੰਚਾਇਤ ਸਾਰੀ ਇੱਕ ਵਾਰੀ ਪੰਚਾਇਤ ਬਾਹਰ ਆ ਜਾਓ ਜੀ, ਆਪਾਂ ਪੰਚਾਇਤ ਨੂੰ ਸਾਰੀ ਦੀ ਰੂਬਰੂ ਕਰਾ ਜੀ। ਤੇ ਇੱਧਰੋਂ ਸ਼ੁਰੂਆਤ ਕਰਵਾ ਦਿਓ ਜੀ ਚੈੱਕਅਪ ਦਾ। ਇਹ ਸੈਂਟਰ ਹੈ ਜੀ, ਇਹ ਸੰਸਥਾ ਵੱਲੋਂ ਇਹ ਖੋਲ੍ਹਿਆ ਗਿਆ ਜੀ। ਇੱਥੇ ਹੁਣ ਇੱਥੇ ਪਰਚੀਆਂ ਕੱਟੀਆਂ ਜਾਣੀਆਂ ਨੇ, ਸਟਾਫ ਸਾਰਾ ਬੈਠੇਗਾ। ਤੇ ਬਾਹਰ ਆ ਤੁਹਾਨੂੰ ਬੋਰਡ ਵੀ ਦਿਖਾ ਦਿੰਦੇ ਆ, ਬੋਰਡ ਲੱਗੇ ਹੋਏ ਨੇ। ਠੀਕ ਹੈ ਜੀ, ਇਹ ਸੈਂਟਰ ਖੁੱਲ੍ਹ ਚੁੱਕਿਆ। ਹੁਣ ਮੈਂ ਪੰਚਾਇਤ ਨੂੰ ਪੰਚਾਇਤ ਦੇ ਰੂਬਰੂ ਕਰਾਊਂਗਾ। ਸਰਪੰਚ ਸਾਹਿਬ ਆ ਜਾਓ ਤੁਸੀਂ 2 ਮਿੰਟ, ਉਹਨਾਂ ਨੂੰ ਬੁਲਾ ਲਓ। ਸਰਪੰਚ ਸਾਹਿਬ ਕਿੱਥੇ ਨੇ?
ਦਵਾਈ ਜਿਹਨੇ ਲੈਣੀ ਹੈ ਜੀ,
ਸਰਪੰਚ ਸਾਹਿਬ ਆਓ ਜੀ, ਸਰਪੰਚ ਸਾਹਿਬ, ਸਰਪੰਚ ਸਾਹਿਬ।
ਜਿਸ ਨੇ ਦਵਾਈ ਲੈਣੀ ਹੈ ਜੀ।
ਜਿਨ੍ਹਾਂ ਨੇ ਦਵਾਈ ਲੈਣੀ ਉੱਧਰ ਪਰਚੀ ਕਟਵਾ ਲਓ ਬਈ ਆਪਣੀ, ਚੈੱਕਅਪ ਕਰਵਾ ਲਓ ਜੀ, ਉੱਧਰ ਪਰਚੀ ਕਟਵਾਓ ਆਪਣੀ, ਉੱਧਰ ਸ਼ੁਰੂਆਤ ਕਰਵਾਓ। ਆਇਓ ਸਰਪੰਚ ਸਾਹਿਬ ਕਿੱਥੇ? ਸਰਪੰਚ ਸਾਹਿਬ ਤੁਸੀਂ ਆਓ ਇੱਧਰ ਇੱਕ ਮਿੰਟ, ਉਹ ਪਰਚੀਆਂ ਕੱਟਣੀਆਂ ਸ਼ੁਰੂ ਕਰ ਦੇਣ, ਤੁਸੀਂ ਇੱਕ ਮਿੰਟ ਆਓ ਇੱਥੇ।
ਮੈਂਬਰ ਸਾਹਿਬ, ਇੱਥੇ ਖੜ੍ਹ ਜਾਓ।
ਅੱਛਾ, ਇੱਕ ਨਾ ਆਧਾਰ ਕਾਰਡ ਲੈ ਆਉਣ ਜੀ, ਜਿਹੜਾ ਵੀ ਹੁਣ ਕੋਈ ਆਵੇ।
ਹਾਂ, ਉਹ ਆਪਾਂ ਕਹਿ ਦਿੰਦੇ ਹਾਂ ਜੀ ਸਾਰਿਆਂ ਨੂੰ। ਸਰਪੰਚ ਸਾਹਿਬ, ਕਿੱਦਾਂ ਮਹਿਸੂਸ ਕਰ ਰਹੇ ਹੋ? ਕਿੱਦਾਂ ਦਾ ਮਾਹੌਲ ਆ ਪਿੰਡ ਦੇ ਵਿੱਚ?
ਦੇਖੋ ਜੀ, ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਪਿੰਡ ਦੀ ਭਲਾਈ ਲਈ ਜੋ ਵੀ ਕੰਮ ਕਰਨ ਨੂੰ ਪੈਣਗੇ ਤੇ ਮੈਂ ਪਹਿਲ ਦੇ ਆਧਾਰ 'ਤੇ ਕਰਾਂਗਾ।
ਠੀਕ ਹੈ।
ਇਸ ਕਰਕੇ ਮੈਂ ਪਿੰਡ ਨੂੰ ਇਹੀ ਬੇਨਤੀ ਕਰਦਾ ਕਿ ਸੈਂਟਰ ਦੇ ਵਿੱਚ ਆ ਕੇ Free ਆਫ ਕੋਸਟ, ਕੋਈ ਪਰਚੀ ਦਾ ਪੈਸਾ ਨਹੀਂ, ਕੋਈ ਕਾਸੇ ਦਾ ਨਹੀਂ, ਬਿਨਾਂ ਪੈਸਿਆਂ ਤੋਂ ਆ ਕੇ ਹਰ ਇੱਕ ਚੀਜ਼ ਦਾ ਇਲਾਜ ਇੱਥੇ ਬਿਲਕੁਲ Free ਹੋਏਗਾ।
ਬਿਲਕੁਲ।
ਜੋ ਵੀ ਇਲਾਜ ਹੋਏਗਾ, ਉਹਦੇ ਮੁਤਾਬਕ ਤੁਹਾਨੂੰ ਦਵਾਈ ਦਿੱਤੀ ਜਾਏਗੀ, ਦਵਾਈ ਵੀ ਪਹਿਲ ਦੇ ਆਧਾਰ 'ਤੇ ਦਿੱਤੀ ਜਾਏਗੀ।
ਓਕੇ।
ਅਤੇ ਪਿੰਡ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਬਿਨਾਂ ਝਿਜਕ ਤੋਂ ਆ ਕੇ ਆਪਣੇ ਸਕੂਲ ਦੇ ਵਿੱਚ ਜੋ ਸੰਸਥਾ ਖੁੱਲ੍ਹੀ ਹੈ, ਉੱਥੋਂ ਆ ਕੇ ਦਵਾਈ ਲੈਣ। ਆਪ ਜੀ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਮੈਂਬਰ ਸਾਹਿਬ ਨੂੰ ਬੁਲਾਵਾਂਗੇ। ਮੈਂਬਰ ਸਾਹਿਬ ਕਿੱਥੇ ਨੇ? ਆ ਜਾਓ ਜਨਾਬ।
ਮੇਰਾ ਤੇ ਗਲਾ ਬਹੁਤ ਜ਼ਿਆਦਾ ਹੋ ਗਿਆ।
ਬਸ ਧੰਨਵਾਦ ਕਰ ਦਿਓ ਮਾੜਾ ਜਿਹਾ, ਸੰਸਥਾ ਦਾ ਧੰਨਵਾਦ ਕਰ ਦਿਓ ਬਸ।
ਬਹੁਤ ਧੰਨਵਾਦ ਜੀ ਸਰ, ਬਹੁਤ ਧੰਨਵਾਦ ਜੀ ਸਭ ਦਾ ਜੀ।
ਬੰਗਲੌਰ ਦੇ।
ਬਸ ਠੀਕ ਹੈ। ਬਾਬਾ ਜੀ, ਤੁਸੀਂ ਕੁਝ ਬੋਲੋਗੇ? ਬਾਬਾ ਜੀ, ਅਰਦਾਸ ਬੇਨਤੀ ਕੀਤੀ ਹੈ, ਕਿੱਦਾਂ ਦਾ ਮਾਹੌਲ ਹੈ ਪਿੰਡ ਦਾ?
ਬਹੁਤ ਵਧੀਆ ਜੀ। ਬੰਗਲੌਰ ਦੀ ਸੰਸਥਾ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਹੈ, ਬਹੁਤ ਵਧੀਆ ਹੈ।
ਹਾਂ ਹਾਂ ਜਗਦੀਪ।
ਤਕਰੀਬਨ ਇਲਾਕੇ ਦੇ ਅੰਦਰ, ਆਲ ਇੰਡੀਆ ਦੇ ਵਿੱਚ ਵੀ ਬਹੁਤ ਗਰੀਬ ਪਰਿਵਾਰ ਰਹਿ ਰਹੇ ਨੇ, ਜੋ ਕਿ ਆਪਾਂ ਨੂੰ ਮੈਡੀਸਨ ਦੀ ਤੇ ਪੜ੍ਹਾਈ ਲਿਖਾਈ ਦੀ ਜ਼ਰੂਰਤ ਹੈ। ਸੋ ਬਹੁਤ ਧੰਨਵਾਦ ਬੰਗਲੌਰ ਦੀ ਸੰਸਥਾ ਦਾ, ਜੋ ਜਿਹੜਾ ਇਹਨਾਂ ਨੇ ਉਪਰਾਲਾ ਕਰਕੇ ਡਿਸਪੈਂਸਰੀ ਖੋਲ੍ਹੀ ਹੈ। ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖਣ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਆ ਤੁਸੀਂ ਦੇਖ ਰਹੇ ਹੋ ਕਿ ਸਾਰੇ,
ਬਾਬਾ ਜੀ।
ਹਾਂ, ਫੋਟੋ ਇੱਥੋਂ ਸਾਂਝੀ ਖਿੱਚੀ ਜਾਊਗੀ। ਮੈਂ ਜਾ ਕੇ ਖੜੂੰਗਾ, ਮੇਰੀ ਵੀ ਫੋਟੋ ਨਾਲ ਕਰ ਲਿਓ, ਠੀਕ ਹੈ ਜੀ। ਮੈਂ ਵੀ ਫੋਟੋ ਕਰ ਲਵਾਂ, ਮੈਂ ਫੋਟੋ ਕਰ ਲਈਆਂ। ਸੋ ਇੱਕ ਮਿੰਟ, ਮੈਨੂੰ ਵੀ ਪਿੱਛੇ ਚਲੇ ਜਾਣ ਦਿਓ, ਮੇਰੇ ਫੋਟੋ ਹੋ ਜੂਗੀ ਨਾਲ, ਮੈਂ ਨਾਲ ਖੜ੍ਹ ਜਾਣਾ ਇੱਕ ਮਿੰਟ। ਹਾਂਜੀ, thank you. ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸ਼ੁਰੂ ਹੋ ਚੁੱਕੀਆਂ ਜੀ ਪਰਚੀਆਂ ਕੱਟਣੀਆਂ। ਮੈਮ ਆਇਓ, ਪਰਚੀ ਕੌਣ ਕੱਟੂਗਾ? ਆ ਪਰਚੀ ਕੌਣ ਕੱਟੂਗਾ ਜੀ? ਇੱਕ ਮਿੰਟ ਆਇਓ, ਇੱਕ ਮਿੰਟ ਬੈਠੋ।
अच्छा, यहाँ पे ले लेंगे, वहाँ पे रायपुर में ले लेंगे,
ਲਓ ਜੀ, ਚੈੱਕਅਪ ਸ਼ੁਰੂ ਹੈ ਜੀ। ਸੋ ਸਾਰਿਆਂ ਦਾ ਧੰਨਵਾਦ।
ਖਾ ਕੇ ਦਵਾਈ ਲੈ ਕੇ ਤੁਸੀਂ ਆਉਣਾ।